ਇਸ ਘਰ 'ਚ ਮਾਤਮ ਹੈ। ਵੀਹ ਦਿਨ ਪਹਿਲਾਂ ਹੀ ਇੱਥੋਂ ਕੁੜੀ ਦੀ ਡੋਲੀ ਤੁਰੀ ਸੀ, ਪਰ ਅੱਜ ਉਸੇ ਕੁੜੀ ਦੀ ਦਰਦਨਾਕ ਮੌਤ ਨੇ ਇਸ ਪਰਿਵਾਰ ਨੂੰ ਝੰਜੋੜ ਦਿੱਤਾ ਹੈ। Barnala ਦੇ ਨਰਾਇਣ ਸੋਹੀਆਂ ਪਿੰਡ ਦਾ ਇਹ ਮਾਮਲਾ। ਕਤਲ ਦੇ ਇਲਜ਼ਾਮ ਇਸ ਨਵੀਂ ਵਿਆਹੀ ਕੁੜੀ ਦੇ ਪਤੀ ਤੇ ਨੇ। ਲੜਕੀ ਦੀ ਉਮਰ ਉੱਨੀ ਸਾਲ ਦੱਸੀ ਜਾ ਰਹੀ ਹੈ ਤੇ ਉਸ ਦਾ ਨਾਮ ਜਸਪ੍ਰੀਤ ਕੌਰ ਸੀ।
ਪੱਚੀ ਅਗਸਤ ਅਗਸਤ ਨੂੰ ਮੇਰੀ ਭੈਣ ਦਾ ਵਿਆਹ ਹੋਇਆ ਸੀਗਾ ਤੇ ਪੱਚੀ ਅਗਸਤ ਦੇ ਵਿਆਹ ਤੋਂ ਬਾਅਦ ਯਾਨੀ ਕਿ ਅੱਜ ਘਟਨਾ ਮੇਰੀ ਭੈਣ ਦਾ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਸਾਨੂੰ ਪਤਾ ਉਹਨਾਂ ਦੀ ਪੰਚਾਇਤ ਵੱਲੋਂ ਤੜਕੇ ਸੁਬਾਹ ਸਾਢੇ ਤਿੰਨ ਵਜੇ ਦੱਸਿਆ ਜਾਂਦਾ ਵਾ ਫੋਨ ਲਾ ਕੇ। ਤੇ ਜੋ ਕਿ ਅਮ, ਇਹਨਾਂ ਨੇ ਜਿਵੇਂ ਦੱਸਿਆ ਸਾਨੂੰ, ਅਸੀਂ ਜਿਵੇਂ ਪੁੱਜੇ ਉੱਥੇ ਤੇ ਉਹਨਾਂ ਦੀ ਹਾਲਤ ਬਹੁਤ ਹੀ ਮੰਦਭਾਗੀ ਘਟਨਾ ਦੇ ਵਿੱਚ ਮਿਲੀ ਸਾਨੂੰ। ਤੇ ਉਹਨਾਂ ਦੇ ਗਰਦਨ ਤੇ ਬਹੁਤ ਵਾਰ ਕੀਤੇ ਹੋਏ ਸੀ ਜਿਵੇਂ ਪੇਚਕਸ ਨਾਲ, ਤੇ ਬਹੁਤ ਹੀ ਗੰਦੀ ਘਟੀਆ ਤਰੀਕੇ ਨਾਲ ਉਹਨਾਂ ਦੀ ਮੌਤ ਕੀਤੀ ਗਈ ਆ। ਤੇ ਵਿਆਹ ਤੋਂ ਬਾਅਦ ਮੁੰਡਾ ਕੁਛ ਪਹਿਲਾਂ ਵੀ ਤੰਗ ਪਰੇਸ਼ਾਨ ਕਰਦਾ ਸੀਗਾ, ਸਮਝਾਉਣ ਦੇ ਬਾਵਜੂਦ ਵੀ ਨਹੀਂ ਸਮਝਿਆ, ਪਰ ਉਸਨੇ ਇਹ ਘਟਨਾ ਨੂੰ ਆਖਰ ਨੂੰ ਅੰਜਾਮ ਦਿੱਤਾ ਜੀ। ਪ੍ਰਸ਼ਾਸਨ ਤੋਂ ਸੁਣਵਾਈ ਘੱਟ ਹੋ ਰਹੀ ਹੈ ਜੀ, ਸੁਣਵਾਈ ਕੀਤੀ ਜਾਵੇ, ਚੰਗੀ ਤਰੀਕੇ ਨਾਲ ਇਨਸਾਫ ਦਿੱਤਾ ਜਾਵੇ।
ਤੋਂ ਸਾਡੇ ਪਿੰਡੋਂ ਰਿਸ਼ਤੇਦਾਰੀ ਆ, ਲੱਖੇ ਦੀ ਗੁ- ਲੱਖੇ ਪਿੰਡ ਦੀ ਕੁੜੀ ਹੈ। ਇਹਦਾ ਕੁੜੀ ਦਾ ਪਰਿਵਾਰ ਬਹੁਤ ਨਰਮ ਹੈ। ਕੁੜੀ ਦੇ ਮੈਰਿਜ ਹੋਈ ਨੂੰ ਹਜੇ ਤਕਰੀਬਨ ਵੀਹ ਕੁ ਦਿਨ ਹੀ ਹੋਏ ਆ ਤੇ ਇਹਨਾਂ ਨੇ ਰਾਤ ਸਹੁਰੇ ਆਇਆਂ ਨੇ, ਸੋਈ ਆਇਆਂ ਨੇ ਕੁੜੀ ਦੇ ਨੂੰ ਮਾਰਤਾ ਤੇ ਹੁਣ ਪੁਲਿਸ ਕਾਰਵਾਈ ਕਰੀ ਜਾਂਦੀ ਹੈ। ਕਹਿੰਦੇ ਬਾਕੀ ਚਲੋ ਸਾਨੂੰ ਸੰਤੁਸ਼ਟੀ ਆ ਵੀ ਕਾਰਵਾਈ ਵੀ ਵਧੀਆ ਕਰਨਗੇ ਪੁਲਿਸ ਵਾਲੇ, ਸਾਰੀ ਕਰਨੀ ਚਾਹੀਦੀ ਵੀ ਆ, ਗਾਹਾਂ ਨੂੰ ਨਹੀਂ ਇਹੋ ਜਿਹੀ ਘਟਨਾ ਵਾਪਰਨੀ ਚਾਹੀਦੀ। ਨਰਾਇਣਗੜ੍ਹ ਸੋਹੀਆਂ ਪਹਿਲਾਂ ਮੰਗਦੇ ਸੀ, ਕਹਿੰਦਾ ਕਿਤੇ ਕੁਛ ਮੰਗ ਲੈਂਦੇ ਸੀ। ਵਿਆਹ ਤੋਂ ਪਹਿਲਾਂ ਵੀ ਉਹਨਾਂ ਨੇ ਚੰਦੀ ਕੁਛ ਜ਼ਮੀਨ ਵਗੈਰਾ ਲਿਖਾਈ ਵੀ ਹੈ ਤੇ ਹੁਣ ਵੀ ਪੈਸਿਆਂ ਦੀ ਮੰਗ ਕਰਦੇ ਸੀ। ਉਹਦਾ ਵੀਜ਼ਾ ਕੁੜੀ ਦਾ ਆਇਆ ਬਸ। ਇਹ ਦੋ ਭੈਣ ਭਰਾ। ਕਤਲ ਹੈ, ਬਿਲਕੁਲ ਕਤਲ ਹੈ ਜੀ। ਅਸੀਂ ਤਾਂ ਕਹਿੰਦੇ ਹਾਂ, ਕਹਿੰਦਾ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਸ ਸੰਬੰਧੀ ਸਾਡੇ ਕੋਲ ਫੋਨ ਤੇ ਇਤਲਾਹ ਆਈ ਸੀ, ਨਾਰਾਇਣਗੜ੍ਹ ਸੋਹੀਆਂ ਥਾਣੇ ਤੱਲੇਵਾਲ 'ਚ ਪਿੰਡ ਪੈਂਦਾ, ਉੱਥੇ ਇੱਕ ਵਿਅਕਤੀ ਨੇ ਆਪਦੀ ਘਰ ਵਾਲੀ ਸੱਟਾਂ ਮਾਰ ਕੇ ਮਾਰਤੀ। ਉਹਦੇ ਸੰਬੰਧ ਵਿੱਚ ਅਸੀਂ ਉਹਨਾਂ ਦੇ ਜੋ ਵਾਰਸ ਹੈ ਲੜਕੀ ਦੇ, ਉਹ ਪਰਿਵਾਰ ਦੇ ਆ ਗਏ, ਉਹਨਾਂ ਨੂੰ ਉਹਨਾਂ ਦਾ ਬਿਆਨ ਲਿਖ ਕੇ ਸਾਡੇ ਵੱਲੋਂ ਜੋ ਵੀ ਕਾਰਵਾਈ ਬਣਦੀ ਉਸ ਸੰਬੰਧੀ ਸਾਡੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ।
ਜਿਹੜੀ ਸਰ ਕੁੜੀ ਨੇ ਆਈਲੈਟਸ ਕਰਕੇ ਬਾਹਰ ਜਾਣ ਦਾ ਕੋਈ ਇੱਦਾਂ ਮੈਟਰ ਸੀਗਾ ਜੀ?
ਜੋ ਅਜੇ ਮੁੱਢਲੇ ਤੌਰ ਤੇ ਪੜਤਾਲ ਕੀਤੀ, ਜੋ ਉਹਨਾਂ ਪਰਿਵਾਰ ਨੇ ਦੱਸਿਆ ਵੀ ਲੜਕੀ ਨੇ ਆਈਲੈਟਸ ਕੀਤੀ ਸੀ, ਉਹਦਾ ਬਾਹਰ ਦਾ ਵੀਜ਼ਾ ਆਇਆ ਸੀ, ਲੜਕੀ ਬਾਹਰ ਜਾਊ ਸੀ। ਉਹਦੇ ਸੰਬੰਧੀ ਇਹਨਾਂ ਦਾ ਆਪਸ ਵਿੱਚ ਫੈਮਿਲੀ ਦੋਨਾਂ ਦਾ ਸਹਿਮਤੀ ਹੋਈ ਸੀ ਵੀ ਅਸੀਂ ਲੜਕੀ ਨੂੰ ਬਾਹਰ ਭੇਜਾਂਗੇ।
ਅ, ਸਰ ਕੋਈ ਅ, ਨੌਜਵਾਨ ਆ ਜਿਹਦੇ ਵੱਲੋਂ ਕਤਲ ਕੀਤਾ ਗਿਆ, ਕੋਈ ਨਸ਼ੇ ਦਾ ਆਦੀ ਵਗੈਰਾ ਤਾਂ ਨਹੀਂ ਲੱਗਦਾ?
ਇਹ ਜੋ ਮੁੱਢਲੇ ਤੌਰ ਤੇ ਜਿਹੜੇ ਮਤਲਬ ਵੀ ਸਾਨੂੰ ਜੋ ਪੜਤਾਲ ਕੀਤੀ ਵੀ ਕੋਈ ਨਸ਼ੇ ਵਾਲੀ ਗੱਲ ਨਹੀਂ ਹੈਗੀ, ਇਹਨਾਂ ਦੀ ਮੀਆਂ ਬੀਬੀ ਦੇ ਆਪਸ 'ਚ ਨਹੀਂ ਬਣੀ ਹੈਗੀ, ਇਸੇ ਕਰਕੇ ਇਹਨੇ ਸੱਟਾਂ ਮਾਰ ਕੇ ਇਹਨਾਂ ਦਾ ਕਤਲ ਕੀਤਾ ਹੈਗਾ। ਸਾਡੇ ਵੱਲੋਂ ਜੋ ਵੀ ਪਰਿਵਾਰ ਦਾ ਬਿਆਨ ਲਿਖ ਕੇ ਜੋ ਸਾਡੇ ਵੱਲੋਂ ਬਣਦੀ ਉਸ ਸੰਬੰਧੀ ਕਾਰਵਾਈ ਕੀਤੀ ਜਾ ਰਹੀ।
ਅਰੈਸਟ ਪਾ ਲਈ ਹੈ ਸਰ?
ਨਹੀਂ, ਆਲਰੇਡੀ ਪਹਿਲਾਂ ਅਸੀਂ ਮੁਕੱਦਮਾ ਦਰਜ ਕਰਾਂਗੇ, ਮੁਕੱਦਮਾ ਦਰਜ ਕਰਕੇ ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਜੋ ਵੀ ਅੱਗੇ ਇਨਵੈਸਟੀਗੇਸ਼ਨ ਉਹ ਕੀਤੀ ਜਾਏਗੀ। ਜੋ ਮਤਲਬ ਲਾਅ ਦੇ ਮੁਤਾਬਕ ਪਹਿਲਾਂ ਉਹਨਾਂ ਦਾ ਵਾਰਸਾਂ ਦਾ ਬਿਆਨ ਲਿਖਣਾ, ਬਿਆਨ ਲਿਖ ਕੇ ਮੁਕੱਦਮਾ ਦਰਜ ਕਰਨਾ, ਮੁਕੱਦਮਾ ਦਰਜ ਕਰਾਉਣ ਦੇ ਨਾਲ ਹੀ ਪੋਸਟਮਾਰਟਮ ਕਰਾਉਣਾ ਤੇ ਨਾਲ ਹੀ ਅਗਲੀ ਉਹਦੀ ਅਰੈਸਟ ਪਾਉਣੀ।
ਜਾਣਕਾਰੀ ਮੁਤਾਬਕ ਲੜਕੀ ਦਾ ਕੈਨੇਡਾ ਦਾ ਵੀਜ਼ਾ ਲੱਗਾ ਹੋਇਆ ਸੀ ਤੇ ਉਸਨੇ ਪੜ੍ਹਾਈ ਲਈ ਅਗਲੇ ਸਾਲ ਵਿਦੇਸ਼ ਜਾਣਾ ਸੀ। ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਮੁਲਜ਼ਮ ਪਤੀ ਫਰਾਰ ਦੱਸਿਆ ਜਾ ਰਿਹਾ ਹੈ। Barnala ਤੋਂ Punjab Tak ਦੇ ਲਈ ਇਹ ਖਬਰ ਭੇਜੀ ਹੈ ਆਸ਼ੀਸ਼ ਸ਼ਰਮਾ ਨੇ।